ਦੇ ਦੂਗਾ, ਪੁੱਤ ਪਤਾ ਕਰ ਲਾਂਗੇ ਆਪਾਂ ਕੋਈ ਬਲੀ ਵਾਲਾ।
ਉਹ ਜੇ ਮੈਂ ਤੇਰੀ ਬਲੀ ਦੇ ਦਾਂ?
ਮੇਰੀ?
ਤੇਰੀ, ਤੂੰ ਲੈ ਲਈ 10 ਲੱਖ।
ਓ ਭਰਾਵਾ, ਓ ਬਾਈ ਯਾਰ, ਕੋਈ ਚਾਹੀਦੀ ਗੱਲ ਕਰੋ ਯਾਰ। ਬਾਈ, ਸਿਆਣੇ ਬਿਆਣੇ ਬੰਦੇ ਆ ਤੁਸੀਂ ਯਾਰ।
ਉਹ
ਯਾਰ 10 ਲੱਖ ਯਾਰ ਚੱਟਣੇ ਆ ਘਰ ਦੇ ਨੇ ਯਾਰ, ਬੰਦਾ ਹੀ ਮਰ ਗਿਆ ਛੋਟੇ ਵਰਗਾ ਬੰਦਾ।
ਯਾਰ ਹੁਣ ਤੇਰੇ ਲੱਗਿਆ।
ਯਾਰ ਤੁਹਾਨੂੰ ਬਾਬਾ ਕਿਹੜਾ ਮਿਲਿਆ ਸੀ ਭਾਈ ਜੋ ਪਹਿਲਾਂ ਬਾਬੇ ਨੂੰ ਮਿਲ ਗਿਆ ਯਾਰ। ਵਧੀਆ ਆਪਣੀ ਬਾਦੀ ਆ ਯਾਰ, ਪੁੱਠੀਆਂ ਬੱਤਾਂ ਦਿੰਦੇ ਵਿੱਚ ਆ ਕੇ ਬਾਬੇ।
ਓਹੋ, ਮੈਂ ਤੈਨੂੰ ਮੇਰੀ ਗੱਲ ਸੁਣਦਾ, 10 ਲੱਖ ਚ ਕੋਠੀ ਪਾ ਦੂੰ ਤੇਰੀ।
ਓ ਭਰਾਵਾ, ਜਦੋਂ ਮੈਂ ਬਟੀ ਜੇ ਵੜ ਗਿਆ, ਮੈਂ ਕੋਠੀ ਚੱਟਣੀ ਆ। ਓ ਭੈਣੇ, ਸਕੂਟਰੀ ਵਾਲੀ ਭੈਣੇ, ਐ ਭੈਣੇ, ਓ ਭੈਣੇ ਤੇਰੀ ਵੀ ਗੱਲ ਹੀ ਨਹੀਂ ਸੁਣਦੀ।
ਤੇ ਜਾ ਆ ਆ ਆ ਚੱਲ।
ਮੇਰੀ ਸੁਣ ਗੱਲ ਯਾਰ, ਉਹ ਬਾਬੇ ਕੋਲ ਨਾ ਤੂੰ ਮੈਨੂੰ ਲੈ ਕੇ ਚੱਲ। ਓ ਬਾਬਾ ਏਦਾਂ ਹੀ ਯਾਰ ਨਾਲ ਗੱਲ ਕਰੂਗਾ, ਤੂੰ ਬਾਬਾ ਇਹਨੂੰ ਕਿਹਾ ਹੀ ਪਤਾ ਨਹੀਂ ਨਹੀਂ ਯਾਰ ਤੂੰ।
ਤੇ ਤੂੰ ਹੀ ਤਾਂ ਕਹਿੰਦਾ ਬਾਬੇ ਬੂਬੇ ਸਹੀ ਹੁੰਦੇ।
ਉਹ ਬਾਬੇ ਸਹੀ ਹੁੰਦੇ ਯਾਰ, ਆਹ ਪਤਾ ਨੀ ਕਿਹੜੇ ਬਾਬੇ ਕੋਲ ਤੂੰ ਜਾਵੜੇ ਬਾਈ।
Bhamakda ਕਿਵੇਂ ਆ?
ਨਜ਼ਾਰਾ ਆ ਗਿਆ, ਨਜ਼ਾਰਾ ਆ ਗਿਆ। ਪੂੜੀਆਂ ਖਾ ਕੇ ਨਜ਼ਾਰਾ ਆ ਗਿਆ, ਢਿੱਡ ਭਰ ਗਿਆ।
ਆ ਬੈਲਟ ਲਾ ਯਾਰ ਤੂੰ ਨਾ, ਸੀਟ ਬੈਲਟ ਲਾ।
ਬੈਲਟ ਲੱਗੀ ਆ ਜੀ।
ਨਹੀਂ ਨਹੀਂ, ਸੀਟ ਬੈਲਟ ਯਾਰ, ਉਹ ਜਿਹੜੀ ਨਾ ਆਹ ਵਾਲੀ, ਆਹ ਵਾਲੀ ਲਾ, ਆਹ ਵਾਲੀ।
ਆਹ।
ਹਾਂ, ਇਹ ਲਾ ਇੱਥੇ, ਇਹਦੇ ਚ ਸਹੀ ਜੇ ਕਰਕੇ ਲਾ ਲਾ।
ਇਹ ਕਿਵੇਂ ਲੱਗਦੀ ਹੁੰਦੀ ਐ?
ਬਸ ਪਾ ਦੇ ਵਿੱਚ ਇਹਦੇ ਇਹ। ਠੀਕ ਆ, ਇਹ ਸੇਫਟੀ ਰਹੂਗੀ ਆ।
ਇਹਦੇ ਨਾਲ ਕੀ ਹੋ ਜਾਂਦਾ ਜੀ?
ਹਾਂ ਹਾਂ, ਬਾਂਹ ਥੱਲੋਂ ਤੋਂ ਪਾ।
ਐਵੇਂ?
ਹਾਂ। ਉਹ ਯਾਰ ਗੱਲ ਸੁਣ ਯਾਰ, ਇੱਕ ਨਾ ਮੈਂ ਤੇਰੇ ਨਾਲ ਜ਼ਰੂਰੀ ਗੱਲ ਕਰਨੀ ਆ।
ਹਾਂਜੀ।
ਆਪਾਂ ਨੂੰ ਨਾ ਯਾਰ, ਮੈਂ ਗਿਆ ਸੀ, ਤੂੰ ਇਹਨਾਂ ਨੂੰ ਮੰਨਦਾ ਗਾ ਵੀ ਮਤਲਬ ਜਿਹੜੇ ਆਹ ਹੁੰਦੇ ਆ ਚੇਲੇ ਚਪਟੇ?
ਆ ਬਾਬੇ ਪੁੱਛਣ ਵਾਲੇ?
ਹਾਂ।
ਇੱਕ ਨੰਬਰ ਕੰਮ ਕਰਦੇ ਏ।
ਤੇ ਯਾਰ ਮੇਰਾ ਇੱਕ ਕੰਮ ਆ ਯਾਰ, ਉਹਨੇ ਮੈਨੂੰ ਗੱਲ ਕਹਿਤੀ ਇੱਕ।
ਅੱਛਾ।
ਯਾਰ ਪੈਸੇ ਤਾਂ ਆਪਾਂ ਦੇ ਦਾਂਗੇ, ਗੱਲ ਹੈ ਕਿ 5-7 ਲੱਖ ਰੁਪਈਆ ਆਪਾਂ ਜੇ ਕਿਸੇ ਬੰਦੇ ਨੂੰ ਦੇ ਦਈਏ, ਗਰੀਬ ਪਰਿਵਾਰ ਨੂੰ, ਤੇ ਉਹਨਾਂ ਨੂੰ ਕਹਿ ਦਈਏ ਯਾਰ ਇੱਕ ਮੁੰਡਾ ਆਪਾਂ ਬਲੀ ਦੇਣੀ ਆ।
ਹਾਂ ਹਾਂ ਹਾਂ। ਹਾਂ ਹਾਂ।
ਉਹ ਕਹਿੰਦਾ ਗਰੀਬ ਘਰ ਦੇ ਦੀ ਕਿਸੇ ਦੀ ਬਲੀ ਦੇ ਦਈਏ।
ਬਾਬਾ ਕਹਿੰਦਾ?
ਹਾਂ, ਮੁੰਡੇ ਦੀ ਕਹਿੰਦਾ ਚਾਹੀਦੀ, ਮੁੰਡੇ ਦੀ ਬਲੀ ਆ।
ਨਹੀਂ, ਬਾਬਾ ਕਹਿੰਦਾ ਵੀ ਤੇਰਾ ਕੰਮ ਹੋ ਜਾਊਗਾ, ਬਲੀ ਦੇ ਦੇ ਬੰਦੇ ਦੀ ਹੈ।
ਹਾਂ, ਮੁੰਡੇ ਜਿਹਦੀ ਹੋਵੇ, ਮਤਲਬ ਕੋਈ ਜਿਵੇਂ ਤੇਰੀ ਕੁ ਉਮਰ ਦਾ।
ਹਾਂ ਹਾਂ।
ਹਾਂ, ਕਹਿੰਦਾ ਬਲੀ ਦੇ ਦਿਓ ਤੇ ਤੁਹਾਡਾ ਕੰਮ ਹੋ ਜਾਊਗਾ।
ਹਾਂ।
ਤੇ
ਨਹੀਂ, ਸਹੀ ਹੈ, ਸਹੀ ਹੈ ਬਾਈ।
ਹੈਂ?
ਨਹੀਂ, ਉਹਨੂੰ ਜਿਹਦੀ ਬਲੀ ਦੇਣੀ ਆ ਉਹਨੂੰ ਕੀ ਦੇਵਾਂਗੇ ਆਪਾਂ?
ਮੈਂ ਦੇ ਦਾਂਗੇ 10 ਲੱਖ ਰੁਪਈਆ।
10 ਲੱਖ?
ਹਾਂ।
ਉਹ ਫੇਰ ਤਾਂ ਵਾਧੂ ਬੰਦੇ ਤਿਆਰ ਹੋ ਜਾਣਗੇ।
ਪੱਕੀ ਗੱਲ ਆ?
ਆਹ ਗਰੀਬ ਬੰਦੇ ਨੂੰ ਲੋੜ ਹੀ ਪੈਸੇ ਦੀ ਹੁੰਦੀ ਹੈ, ਤੇ ਜਿਹਨੂੰ ਆਪਾਂ ਕਹਿੰਦੇ ਵੀ ਤੈਨੂੰ 10 ਲੱਖ ਰੁਪਇਆ ਦੇ ਦਾਂਗੇ, ਅਗਲੇ ਦਾ ਲੈਣ ਬਣਾ ਲੈਣੀ ਆ, ਮੈਨੂੰ ਮਾਰੋ, ਮੈਨੂੰ ਮਾਰੋ।
ਹਾਂ, ਇਹ ਤਾਂ ਗੱਲ ਹੈਗੀ ਹਨਾ, 10 ਲੱਖ ਰੁਪਈਆ ਤਾਂ ਬਹੁਤ ਹੁੰਦਾ
ਹਾਂ, ਉਹ ਬਹੁਤ ਆ, ਬੱਲੇ ਬੱਲੇ ਹੋ ਜਾਣੀ ਆ।
ਯਾਰ ਹੁਣ।
5 ਰੁਪਈਆ ਦਾ ਬੰਦਾ ਨਹੀਂ ਹੁੰਦਾ ਗਾ, 10 ਲੱਖ ਦਾ ਬਣ ਜਾਣਾ।
ਹਾਂ।
ਵਧੀਆ ਬਈ, ਦੇ ਦੂਗਾ। ਪੁੱਤ ਪਤਾ ਕਰ ਲਾਂਗੇ ਆਪਾਂ ਕੋਈ ਬਲੀ ਵਾਲਾ, ਲੋੜ ਹੋਈ ਪੈਸੇ ਦੀ।
ਉਹ ਯਾਰ ਮੈਂ ਤਾਂ ਹੋਰ ਮਾਰਦਾ ਸੀ ਯਾਰ, ਮੇਰੀ ਗੱਲ ਮੰਨ ਜੇ ਵੀ ਹੁਣ ਆਪਾਂ ਝੋਨਾ ਝੋਨਾ ਵੱਢ ਲਿਆ, ਫ੍ਰੀ ਹੋ ਗਏ ਆ ਹਨਾ।
ਹਾਂ। ਅੱਛਾ ਅੱਛਾ। ਹਾਂ, ਹੁਣ ਤਾਂ ਵਿਹਲੇ ਆਪਾਂ ਨਜ਼ਾਰੇ ਲੈਣ ਨੂੰ।
ਹਾਂ।
ਹਾਂ।
ਤੇ ਯਾਰ ਜੇ ਮੈਂ ਤੇਰੀ ਬਲੀ ਦੇ ਦਾਂ?
ਮੇਰੀ?
ਤੇਰੀ, ਤੂੰ ਲੈ ਲਈ 10 ਲੱਖ।
ਓ ਭਰਾਵਾ, ਓ ਬਾਈ ਯਾਰ, ਕੋਈ ਚਾਹੀਦੀ ਗੱਲ ਕਰੋ ਯਾਰ ਬਾਈ, ਸਿਆਣੇ ਬਿਆਣੇ ਬੰਦੇ ਆ ਤੁਸੀਂ ਯਾਰ।
ਉਹ ਨਹੀਂ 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 ਨਹੀਂ, ਬੈਲਟ ਤਾਂ ਲੱਗੇ ਜਾਂਦੇ ਬੈਲਟ। ਗੱਲ ਤਾਂ ਸੁਣ ਮੇਰੀ ਆ, ਜਿਵੇਂ ਹੁਣ ਆਪਾਂ ਇੱਥੇ 20 ਵਾਂਝੇ ਚ ਫਿਰਦੇ ਆ ਤੇ ਮੈਂ ਪਿੱਛੋਂ ਬੁਲਾ ਲੈਣਾ ਦੋ ਮੁੰਡਿਆਂ ਨੂੰ।
ਨਹੀਂ। ਹਾਂ ਹਾਂ ਹਾਂ। ਓ ਨਹੀਂ ਬਾਈ ਯਾਰ, ਆਪਾਂ ਬੰਦਾ ਲੱਭ ਲਾਂਗੇ ਕੋਈ।
ਉਹ ਯਾਰ, ਤੇਰੇ ਘਰ ਦੇ ਨੂੰ ਪੈਸੇ ਮੈਂ ਪੱਕਾ ਦੇ ਦੂੰ ਯਾਰ।
ਓ ਯਾਰ, ਢੂਈ ਮਾਰ ਬਾਈ ਯਾਰ, ਪੈਸੇ ਦੀ ਯਾਰ, ਆਪਾਂ ਨੂੰ ਪੈਸੇ ਦੀ ਲੋੜ ਹੀ ਨਹੀਂ। ਘਰ ਦਾ ਓ ਯਾਰ, ਟੈਟ ਜਿਹਾ ਬੜਾ ਹੋ ਗਿਆ ਢਿੱਡ।
ਉਹ ਆ ਬੈਲਟ ਕਿਉਂ ਖੋਲਦਾ ਯਾਰ? ਨਹੀਂ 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 ਨਹੀਂ, ਤੂੰ ਬੈਲਟ ਲਾਈ ਰੱਖ।
ਯਾਰ, ਪੂਰੀਆਂ ਮੈਨੂੰ ਤਈਆਂ ਖਵਾਈਆਂ ਸੀ ਯਾਰ।
ਤੈਨੂੰ ਪਤਾ ਪੂੜੀਆਂ 'ਚ ਕੀ?
ਕੀ ਪਾਇਆ ਸੀ ਬਾਈ? ਇਹ ਕੀ ਪਾਇਆ ਸੀ ਪੂਰੀਆਂ ਚ ਯਾਰ? ਯਾਰ, ਦੰਦ ਨਾ ਕੱਢੀ ਜਾ ਬਾਈ ਯਾਰ, ਦੰਦ ਯਾਰ।
ਯਾਰ ਹੁਣ ਮੇਰੀ ਸੁਣ ਗੱਲ ਯਾਰ, ਹੁਣ ਜੇ ਤੂੰ ਨਾ ਸਾਥ ਦੇਂਗਾ ਤਾਂ ਹੋਰ ਕੌਣ ਦੇਊਗਾ ਯਾਰ?
ਓ ਯਾਰ, ਸਾਥ ਆ ਯਾਰ, ਮੈਂ ਬਾਈ ਤੇਰਾ ਤੇ ਜਾਨ ਦੇ ਦੂੰਗਾ ਯਾਰ, ਗੱਲ ਹੀ ਕੋਈ ਨਹੀਂ।
ਤੇ ਜਾਨ ਹੀ ਤਾਂ ਦੇਣੀ ਐ।
ਓ ਯਾਰ, ਐਵੇਂ ਨਹੀਂ ਦੇਣੀ ਆ, ਐਵੇਂ ਨਹੀਂ ਮੈਂ ਦੇਣੀ ਜਾਨ ਜੂੜੀ ਯਾਰ। ਤੂੰ ਤਾਂ ਰਵੇਗਾ ਮੈਂ ਬਲੀ ਦੇਣੀ ਆ, ਪਤਾ ਨੀ ਕਿਵੇਂ ਦੇਗਾ, ਧੌਣ ਵੱਢੇਗਾ ਕਿ ਕਿਵੇਂ ਕਰੇਗਾ ਡੁਬੋ ਕੇ ਪਰ।
ਨਹੀਂ, ਹੌਲੀ ਪਹਿਲਾਂ ਤੇਰੇ ਹੱਥ ਵੱਢੂੰਗਾ,
ਆ
ਫਿਰ ਤੇਰਾ ਨੱਕ।
ਆ
ਅਜੇ ਡੇਲੇ ਜੇ ਕੱਢਦਾ ਏਡੇ ਏਡੇ ਪਏ, ਇਹ ਵੀ ਵਿੱਚੋਂ ਕੱਢ ਲੂੰਗਾ।
ਆ ਯਾਰ ਬਾਈ ਯਾਰ, ਕੋਈ ਚਾਹੀਦੀ ਗੱਲ ਕਰ ਲੈ ਯਾਰ, ਤੜਕੋ ਤੜਕੀ ਬਾਈ ਯਾਰ।
ਨਹੀਂ ਯਾਰ, ਐ ਨਾ ਕਰ ਫਿਰ। ਆ ਹੁਣ ਖੇਤਾਂ ਚ ਤਾਂ ਆਪਾਂ ਆ ਗਏ ਯਾਰ, ਕਰ ਲਈਏ ਯਾਰ।
ਇਹ ਕਿੱਦਾਂ ਜਿਹਦਾ ਆ ਯਾਰ, ਮਿੰਟ
ਮਿੰਟ ਮਿੰਟ ਦੋ ਨਹੀਂ ਲੱਗਣੇ ਤੈਨੂੰ, ਪੀੜ ਨਹੀਂ ਹੋਣ ਦਿੰਦਾ ਯਾਰ, ਉਹ ਪੱਕੀ ਗੱਲ ਆ।
ਆ ਮਿੰਟ ਦਾ ਭੈਣ ਚੋਦ ਦਾ ਇੱਕ ਵੀ ਨਹੀਂ ਲੱਗਣਾ, ਮੇਰਾ ਤਾਂ ਕੂਟਾ ਹੋ ਜਾਊਗਾ। ਆ ਯਾਰ, 10 ਲੱਖ ਯਾਰ ਚੱਟਣੇ ਆ ਘਰ ਦੇ ਨੇ ਯਾਰ, ਯਾਰ ਬੰਦਾ ਹੀ ਮਰ ਗਿਆ ਛੋਟੇ ਵਰਗਾ ਬੰਦਾ।
ਓਏ ਯਾਰ, ਹੁਣ ਤੇਰੇ ਤੋਂ ਇਲਾਵਾ ਯਾਰ ਬਈ ਯਾਰ ਮੈਨੂੰ ਹੋਰ ਕਿਸੇ ਤੇ ਭਰੋਸਾ ਵੀ ਤਾਂ ਹੈ ਨਹੀਂ ਨਾ।
ਆ ਮੈਨੂੰ ਯਾਰ ਬਾਈ ਹੁਣ ਤੇਰੇ ਤੇ ਵੀ ਭਰੋਸਾ ਹੈ ਨੀ ਯਾਰ, ਤੂੰ ਤਾਂ ਦਿਲ ਹੀ ਤੋੜਦਾ ਯਾਰ।
ਉਹ ਤੂੰ ਰੋ ਨਾ, 10 ਲੱਖ ਰੁਪਈਆ ਬਹੁਤ ਹੁੰਦਾ।
ਇਹ ਬਹੁਤ ਆਉਂਦਾ ਭਰਾਵਾ, ਬੰਦਾ ਮਰ ਗਿਆ ਫੇਰ 10 ਲੱਖ ਦਾ ਆ ਜਾਊਗਾ, ਬੰਦਾ ਕਿੱਥੋਂ ਆਊਗਾ?
ਤੇ ਬੰਦੇ ਤੋਂ ਕੀ ਕਰਾਉਣਾ ਜਦੋਂ ਤੇਰੇ ਘਰਦਿਆਂ ਨੂੰ 10 ਲੱਖ ਮਿਲ ਗਿਆ।
ਇਹ ਤੁਹਾਨੂੰ ਬਾਬਾ ਕਿਹੜਾ ਮਿਲਿਆ ਸੀ ਭੈਣ ਚੋ? ਪਹਿਲਾਂ ਬਾਬੇ ਨੂੰ ਮਿਲ ਗਿਆ ਯਾਰ।
ਤੂੰ ਬੈਲਟ ਨਾ ਲਾ, ਬੈਲਟ ਨਾ ਲਾ, ਬੈਲਟ ਲੱਗੀ ਰਹਿਣ ਦੇ, ਤੈਨੂੰ ਮੈਂ ਲੈ ਕੇ ਚੱਲਿਆ ਅੱਜ।
ਭੈਣ ਵਧੀਆ ਆਪਣੀ ਬਾਦੀ ਹੈ ਯਾਰ, ਪੁੱਠੀਆਂ ਬੱਤਾਂ ਦਿੰਦੇ ਵਿੱਚ ਆ ਕੇ ਬਾਬੇ।
ਓਹੋ, ਮੈਂ ਤੈਨੂੰ ਮੇਰੀ ਗੱਲ ਸੁਣਦਾ, 10 ਲੱਖ ਚ ਕੋਠੀ ਪਾ ਦੂੰ ਤੇਰੀ।
ਉਹ ਭਰਾਵਾ, ਜਦੋਂ ਮੈਂ ਬਟੀ ਜੇ ਵੜ ਗਿਆ, ਮੈਂ ਕੋਠੀ ਚੱਟਣੀ ਆ, ਮੇਰੀ ਤਾਂ ਬਟੀ ਬਾਜੂਗੀ।
ਯਾਰ ਤੂੰ ਹੁਣ ਏਦਾਂ ਕੀ ਹੁੰਦਾ ਹੈਗਾ, ਮਾੜਾ ਜਿਹਾ ਬਸ ਮੈਂ ਤੇਰਾ ਹੁਣੇ ਲਾ ਦਿੰਦਾ ਗਲਾ ਜਿਹਾ।
ਆ ਲੈ ਫੇਰ ਉਹੀ ਗੱਲ। ਉਹ ਯਾਰ, ਤੂੰ ਗੱਲਾਂ ਕਿਉਂ ਕਰਦਾ ਯਾਰ ਬਾਈ ਯਾਰ ਇਹੋ ਜਿਹੀਆਂ ਯਾਰ?
ਤੇ ਆ ਬੈਲਟ ਕਿਉਂ ਵਾਰੀ ਵਾਰੀ ਲਾਈ ਜਾਂਦਾ ਤੂੰ? ਬੈਲਟ ਤਾਂ ਰੱਖ।
ਮੈਨੂੰ ਘਬਰਾਹਟ ਹੋਈ ਜਾਂਦੀ ਆ ਯਾਰ, ਤੈਨੂੰ ਪਤਾ ਮੈਨੂੰ ਬਿਮਾਰ ਰਹਿੰਦਾ ਮੈਂ।
ਨਹੀਂ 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 ਯਾਰ, ਤੂੰ ਸਹੀ ਹੈ ਜਮਾ, ਕੋਈ ਗੱਲ ਨਹੀਂ ਯਾਰ। ਭਮੱਕੜਾ, ਮੇਰੀ ਸੁਣ ਗੱਲ, ਆਪਣੀ ਯਾਰੀ ਹੈਗੀ ਹੈ ਨਾ?
ਯਾਰੀ ਤਾਂ ਹੈਗੀ ਆ ਬਾਈ।
ਯਾਰ ਪੱਕੀ ਗੱਲ ਆ, ਮੈਂ ਤੈਨੂੰ ਕਹਤਾ ਜੇ ਤੇਰੇ ਮਾੜੀ ਜਿਹੀ ਵੀ ਪੀੜ ਹੋ ਗਈ ਤਾਂ।
ਉਹ ਯਾਰ, ਫੇਰ ਉਹੀ ਗੱਲ ਕਰੀ ਜਾਂਦਾ ਯਾਰ ਬਾਈ ਤੂੰ। ਓ ਬਾਈ, ਭੈਣੇ ਭੈਣੇ ਭੈਣੇ, ਸ਼ੀਸ਼ਾ ਖੋਲੀ ਭੈਣੇ।
ਉਹ ਨਹੀਂ, ਉਹ ਖੜ ਜਾ, ਖੜ ਜਾ, ਐ ਨਾ ਕਰ ਐਂ ਬਾਹਰ।
ਓ ਤਾਇਆ, ਓ ਤਾਇਆ, ਬਾਰੀ ਖਲਾ ਦੇ ਮੜੀ ਜੀ ਯਾਰ, ਗੱਡੀ ਚਲਾਈ ਤਾਇਆ। ਓ ਭੈਣ ਦੇ ਯਾਰ।
ਸੁਣ ਲਾ ਤਾਇਆ, ਮੈਂ ਜੋ ਗੱਲ ਨਹੀਂ ਸੁਣਦੇ ਆ ਬਾਈ।
ਉਹ ਗੱਲ, ਉਹ ਯਾਰ ਐ ਨਾ ਵਾਜਾਂ ਮਾਰ, ਐ ਨਾ ਵਾਜਾਂ ਮਾਰ।
ਓ ਯਾਰ ਬਾਈ ਯਾਰ, ਤੂੰ ਮੈਨੂੰ ਲਾ ਦੇ ਯਾਰ।
ਉਹ ਯਾਰ ਜਦੋਂ ਭਮੱਕੜਾ ਮੈਂ ਤੈਨੂੰ ਕਹਤਾ ਮਿੰਟ 5 ਲਾਉਂ ਮੈਂ।
ਓਏ 5 ਮਿੰਟ ਆ ਤਾਇਆ, ਆ ਬਾਈ ਤਾਇਆ, ਹਲੋ, ਆ ਭਾਈ ਆ ਥੋਲਾ ਯਾਰ।
ਉਹ ਯਾਰ ਮੈਂ ਭਜਾ ਲੈਣੀ ਆ।
ਯਾਰ ਬਾਹਰ ਕਿਉਂ ਨਹੀਂ ਸੁਣਦੀ ਯਾਰ ਇਹਨਾਂ ਨੂੰ?
ਤੇ ਜਦੋਂ ਭਜਾ
ਆ ਯਾਰ ਬਾਈ ਯਾਰ, ਇਹੋ ਜਿਹੀਆਂ ਗੱਲਾਂ ਨਾ ਕਰ ਯਾਰ ਹੁਣ ਤੂੰ।
ਯਾਰ ਕੁਛ ਨਹੀਂ ਹੁੰਦਾ ਭਮੱਕੜਾ, ਤੂੰ ਦਲੇਰ ਬੰਦਾ ਯਾਰ।
ਓ ਯਾਰ ਦਲੇਰ ਤਾਂ ਹੈਗਾ ਯਾਰ ਬਾਈ, ਯਾਰ ਮਰਨ ਵਾਲਾ ਕੰਮ ਨਹੀਂ ਸਹੀ ਹੁੰਦਾ ਯਾਰ, ਤੇਰੇ ਕੰਮ ਨਹੀਂ ਆਉਣਾ ਕਿਸੇ ਨੇ।
ਯਾਰ ਤੇ ਜੋ ਤੂੰ ਆ ਗਿਆ ਮੇਰੇ ਕੰਮ, ਫਿਰ ਮੇਰੇ ਕੰਮ ਚੱਲਣ ਲੱਗ ਪਊਗਾ।
ਓ ਯਾਰ ਚੱਲਣ ਲੱਗ ਜਾਓ, ਜਿਹੜੇ ਬੁੱਝੜ ਦਾ ਚੱਕੀ ਫਿਰਦਾ ਚਾਹੀਦਾ ਬੰਦੇ ਹੈ ਨਹੀਂ ਬਾਈ। ਮੈਨੂੰ ਤੂੰ ਤਰਸਿਆ ਕਰੇਗਾ ਤੂੰ ਰਾਤ ਨੂੰ ਬਾਈ, ਮੈਨੂੰ ਨਾ ਇਹ ਕੰਮ ਕਰ ਯਾਰ ਤੂੰ।
ਯਾਰ
ਮੇਰੀ ਸੁਣ ਗੱਲ ਯਾਰ, ਆ ਬਾਬੇ ਕੋਲ ਨਾ ਤੂੰ ਮੈਨੂੰ ਲੈ ਕੇ ਚੱਲ। ਆ ਬਾਬਾ ਏਦਾਂ ਹੀ ਯਾਰ ਨਾਲ ਗੱਲ ਕਰੂਗਾ, ਤੂੰ ਬਾਬਾ ਜੀ ਨੂੰ ਕਿਹਾ ਹੀ ਪਤਾ ਨਹੀਂ ਨਹੀਂ ਯਾਰ ਤੂੰ।
ਤੇ ਤੂੰ ਹੀ ਤਾਂ ਕਹਿੰਦਾ ਬਾਬੇ ਬੂਬੇ ਸਹੀ ਹੁੰਦੇ।
ਉਹ ਬਾਬੇ ਸਹੀ ਹੁੰਦੇ ਯਾਰ, ਆਹ ਪਤਾ ਨੀ ਕਿਹੜੇ।